ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ Manwar Fitness ਤੇ। ਆਸ ਕਰਦਾ ਸਾਰੇ ਠੀਕ ਠਾਕ ਹੋ। ਗੱਲ ਫੇਰ ਤੋਂ ਪੋਜ਼ਿਟਿਵਿਟੀ ਤੇ ਆਪਾਂ ਕਰਨੀ ਹੈ, ਕਿਵੇਂ ਨੈਗੇਟਿਵਿਟੀ ਸਾਡੀ ਬਾਡੀ ਦਾ ਨੁਕਸਾਨ ਕਰਦੀ ਆ ਤੇ ਪੋਜ਼ਿਟਿਵਿਟੀ ਸਾਨੂੰ ਉਲਝਣ ਤਾਣੀਆਂ ਦੇ ਵਿੱਚੋਂ ਕੱਢਦੀ ਆ। ਆ ਪੱਚੀ ਦੇ ਆਸ-ਪਾਸ ਕਿਤਾਬਾਂ ਮੇਰੀ ਪਰਸਨਲ ਲਾਇਬ੍ਰੇਰੀ ਦੇ ਵਿੱਚੋਂ ਇਕੱਲੇ ਪੋਜ਼ਿਟਿਵ ਮਾਈਂਡਸੈਟ ਤੇ ਆ। ਬਹੁਤ ਗਿਣਤੀ ਕਿਤਾਬਾਂ ਇਹਦੇ ਚੋਂ ਆਧੁਨਿਕ ਰਾਈਟਰਸ ਦੀਆਂ ਨੇ, ਅੱਜ ਕੱਲ੍ਹ ਦੇ ਜਿਹੜੇ ਪ੍ਰਚਲਿਤ ਨਾਮੀ ਲੇਖਕ ਨੇ, ਬੈਸਟ ਸੈਲਰ ਨੇ, ਜਿਹੜੇ ਇਹ ਸਾਰੇ ਕਨਸੈਪਟ ਦੇ ਉੱਤੇ ਵਰਕ ਕਰਦੇ ਨੇ ਕਿ ਕਿਸ ਤਰ੍ਹਾਂ ਸਾਡਾ ਦਿਮਾਗ ਸਾਨੂੰ ਹਰ ਇੱਕ ਬਿਮਾਰੀ ਦੇ ਵਿੱਚ ਫਸਾਉਣ ਲਈ ਮਜਬੂਰ ਕਰ ਸਕਦਾ ਜੇ ਅਸੀਂ ਨੈਗੇਟਿਵ ਹਾਂ। ਹੁਣ ਇੱਕ ਨਾ ਹੁੰਦਾ ਕਨਸੈਪਟ ਮਿਸਿੰਗ ਟਾਈਲ ਸਿੰਡਰੋਮ। ਉਹਦੇ 'ਚ ਕੀ ਹੁੰਦਾ ਕਿ ਤੁਸੀਂ ਇੱਕ ਬਹੁਤ ਵਧੀਆ ਜਿਹੜਾ ਹੈ ਨਮੂਨਾ ਪੇਸ਼ ਕੀਤਾ, ਕਮੀ, ਇਨਸਾਨ ਕਮੀਆਂ ਦਾ ਪੁਤਲਾ, ਗਲਤੀਆਂ ਦਾ ਪੁਤਲਾ, ਕਿਤੇ ਨਾ ਕਿਤੇ ਰਹਿ ਜਾਂਦੀ ਹੈ, ਤਾਂ ਉਹ ਕਮੀ ਨੂੰ ਪੁਆਇੰਟ ਆਊਟ ਕਰਕੇ ਮਤਲਬ ਕ੍ਰਿਟੀਸਾਈਜ਼ ਕੀਤਾ ਜਾਂਦਾ, ਆਲੋਚਨਾ ਕੀਤੀ ਜਾਂਦੀ ਆ। ਹੁਣ ਉਹਦੇ 'ਚ ਕੀ ਆ, ਇੱਕ ਪੂਲ ਬਣਿਆ ਵਾ ਪ੍ਰੋਪਰ, ਉਹਦੇ 'ਚ ਚਿੱਟੀਆਂ ਟਾਈਲਾਂ ਲਾਈਆਂ ਵੀਆਂ, ਪੂਰਾ ਸੋਹਣਾ। ਇੱਕ ਟਾਈਲ ਜਿਹੜੀ ਉਹਦੇ 'ਚੋਂ ਮਿਸ ਕਰਤੀ, ਹਜ਼ਾਰਾਂ ਟਾਈਲਾਂ ਲਾ ਕੇ ਉਹ ਜਿਹੜਾ ਪੂਲ ਬਣਾਇਆ ਗਿਆ ਬਹੁਤ ਸੋਹਣਾ ਸੀ। ਸਾਰਿਆਂ ਨੂੰ ਬੁਲਾਇਆ, ਦਿਖਾਇਆ ਕਿ ਆਹ ਭਾਈ ਪੂਲ ਆ ਜਿਹੜਾ, ਇਹ ਕਿਸ ਤਰ੍ਹਾਂ ਦਾ ਲੱਗਦਾ, ਤਾਂ ਨਿਗਾਹ ਉੱਥੇ ਜਾਂਦੀ ਆ, ਓਬਵੀਅਸ ਆ, ਹਿਊਮਨ ਨੇਚਰ ਹੈ, ਜਾ ਕੇ ਜਿੱਥੇ ਟਾਇਲ ਨਹੀਂ ਲੱਗੀ ਸੀ, ਮਤਲਬ ਕਮੀਆਂ ਤੇ। ਹੁਣ ਮੈਨੂੰ ਕੀ ਕਹਿੰਦੇ ਸੀ ਕਿ ਵਿਦੇਸ਼ੀ ਰਾਈਟਰਸ, ਵਿਦੇਸ਼ੀ ਲੇਖਕਾਂ ਦੀਆਂ ਜਿਹੜੀਆਂ ਤੂੰ ਕਿਤਾਬਾਂ ਪ੍ਰਮੋਟ ਕਰਦਾ। ਦੇਖੋ ਜੀ, ਅੰਗਰੇਜ਼ੀ ਮੇਰਾ ਸਬਜੈਕਟ ਹੈ, ਪੜ੍ਹਾਉਣਾ ਮੈਂ ਅੰਗਰੇਜ਼ੀ ਕਾਲਜ ਦੇ ਵਿੱਚ, ਤਾਂ ਮੈਨੂੰ ਪੜ੍ਹਨੀ ਸੌਖੀ ਲੱਗਦੀ ਹੈ ਪੰਜਾਬੀ ਨਾਲੋਂ, ਠੀਕ ਹੈ। ਤਾਂ ਕਰਕੇ ਇਹ ਕਿਤਾਬਾਂ ਦੇ ਵਿੱਚੋਂ ਡਾਟਾ ਜਿਹੜਾ ਮੈਂ ਜਿੰਨਾ ਕੁ ਪੜ੍ਹਦਾ, ਮੈਂ ਬਹੁਤਾ ਕੋਈ ਗਿਆਨੀ ਬੰਦਾ ਨਹੀਂ ਹੈ, ਜਿੰਨਾ ਕੁ ਮੈਨੂੰ ਵਧੀਆ ਲੱਗਦਾ ਉਹ ਸ਼ੇਅਰ ਕਰਦਾ। ਤੇ ਜਦੋਂ ਅੱਗਿਓਂ ਇੰਨੀਆਂ ਜ਼ਿਆਦਾ ਕੁਐਰੀਜ਼ ਆਉਂਦੀਆਂ, ਸਵਾਲ ਆਉਂਦੇ ਨੇ ਕਿ ਸਾਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਹੈ ਜਾਂ ਤੁਹਾਡੀ ਵੀਡੀਓ ਦੇਖ ਕੇ ਸਾਨੂੰ ਆਹ ਫਾਇਦਾ ਹੋਇਆ, ਤਾਂ ਬਹੁਤ ਵਧੀਆ ਮੋਟੀਵੇਸ਼ਨ ਮਿਲਦੀ ਆ ਤੇ ਹੋਰ ਕੰਮ ਕਰਨ ਨੂੰ ਜੀ ਕਰਦਾ। ਮਿਸਿੰਗ ਟਾਈਲ ਸਿੰਡਰੋਮ, ਮੈਨੂੰ ਕਹਿੰਦੇ ਕਹਿੰਦੇ ਵੀ ਪੰਜਾਬ ਦੇ ਕਲਚਰ ਬਾਰੇ ਤੂੰ ਬੋਲਦਾ ਨਹੀਂ, ਪੰਜਾਬੀਅਤ ਬਾਰੇ ਜਾਂ ਸਿੱਖੀਜ਼ਮ ਬਾਰੇ। ਦੇਖੋ, ਜਿਹੜੀ ਚੀਜ਼ ਮੈਂ ਪੜ੍ਹੀ ਨਹੀਂ, ਜਿਹਦਾ ਅਧਿਐਨ ਨਹੀਂ ਕੀਤਾ, ਮਤਲਬ ਉਹਦੇ ਬਾਰੇ ਮੈਂ ਕਿਵੇਂ ਬੋਲ ਸਕਦਾ, ਹਨਾ? ਚਲੋ ਕਿਵੇਂ ਨਾ ਕਿਵੇਂ ਸਾਹਮਣੇ ਜਿਹੜੀ ਚੀਜ਼ ਆਉਂਦੀ ਆ ਉਹਦੇ ਬਾਰੇ ਗੂਗਲ ਤੋਂ ਪੜ੍ਹ ਲਿਆ ਜਾਂ ਨਾਲ ਦੇ ਪ੍ਰੋਫੈਸਰ ਨੇ ਮਾਹਰ ਜਿਹੜੇ ਭਾਸ਼ਾ ਦੇ ਜਾਂ ਹਿਸਟਰੀ ਦੇ, ਉਹਨਾਂ ਤੋਂ ਪੁੱਛ ਲਿਆ। ਇੱਕੀਵੀਂ ਸਦੀ ਦੇ ਵਿੱਚ ਜੋ ਗੱਲਾਂ ਦੱਸੀਆਂ ਜਾ ਰਹੀਆਂ, ਸਾਡੇ ਬਾਬਿਆਂ ਨੇ ਬਾਰ੍ਹਵੀਂ ਸਦੀ 'ਚ ਦੱਸਤੀਆਂ। ਜੀ ਹਾਂ, ਗੱਲ ਕਰ ਰਿਹਾ ਮੈਂ ਬਾਬਾ ਫਰੀਦ ਜੀ ਦੀ। ਗੱਲ ਕੀ ਹੈ, ਆਜੋ ਦੱਸਦਾ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਈ, ਦੇਹੀ ਰੋਗ ਨਾ ਲੱਗੀ, ਪੱਲੇ ਸਭ ਕਿਛ ਪਾਈ।
ਬੁਰੇ ਦਾ ਭਲਾ ਕਰ। ਕਿੱਡਾ ਵੀ ਬੁਰਾ ਬੰਦਾ ਹੈ, ਉਹਦੇ ਨਾਲ ਬਿਹੇਵੀਅਰ ਜਿਹੜਾ ਵਧੀਆ ਰੱਖੋ, ਭਲਾ ਕਰੋ, ਹਰ ਇੱਕ ਦਾ ਭਲਾ ਕਰੋ। ਸਰਬੱਤ ਦਾ ਭਲਾ ਕੀ ਹੈ? ਮਤਲਬ ਨੋ ਹੇਟਰਡ, ਕੋਈ ਨਫ਼ਰਤ ਨਹੀਂ, ਕੋਈ ਵੈਰ ਵਿਰੋਧ ਨਹੀਂ ਮਨ ਦੇ ਵਿੱਚ। ਅੱਜ ਦਾ ਵਾਕਿਆ, ਬਹੁਤ ਬੰਦੇ ਹੁੰਦੇ ਆ, ਦੇਖੋ ਮੈਂ ਪਹਿਲੇ ਕਹਿ ਕੇ ਹਟਿਆ, ਇਨਸਾਨ ਗਲਤੀਆਂ ਦਾ ਪੁਤਲਾ, ਮੈਥੋਂ ਬਹੁਤ ਹੁੰਦੀਆਂ। ਮੈਨੂੰ ਜਿੱਥੇ ਲੱਗਦਾ ਮੇਰੇ 'ਚ ਗਲਤੀ ਹੈਗੀ ਹੈ, ਮੈਂ ਮਾਫੀ ਮੰਗਦਾ। ਅੱਜ ਸਵੇਰੇ ਹੀ ਕੋਈ ਇਹੋ ਜਿਹਾ ਇਨਸਾਨ ਜਿਹੜਾ ਹਰ ਗੱਲ ਗੱਲ ਤੇ ਮੈਨੂੰ ਭੰਡਦਾ, ਹਰ ਗੱਲ ਗੱਲ ਤੇ ਮੈਨੂੰ ਮਿਲਿਆ ਤੇ ਮੈਂ ਮੇਰੇ ਤੇ ਤਾਜ਼ਾ ਤਾਜ਼ਾ ਅਸਰ ਹੋਇਆ ਵਾ ਸੀ। ਤੇ ਚਲੋ ਬੁਰਾ ਕੋਈ ਨਹੀਂ ਹੁੰਦਾ ਵੈਸੇ, ਮੈਂ ਜਿੱਥੋਂ ਤੱਕ ਹੁਣ ਹੁਣ ਆਪਦੇ ਆਪ ਤੇ ਵੀ ਵਰਕ ਕਰੀ ਜਾਂਦੇ ਆ। ਤਾਂ ਬੰਦਾ ਮਿਲਿਆ, ਮੇਰੇ ਮਨ 'ਚ ਕੋਈ ਜ਼ਹਿਰ, ਕੋਈ ਈਰਖਾ ਜਾਂ ਗੁੱਸਾ ਗਿਲਾ ਨਹੀਂ ਆਇਆ। ਇਗਨੋਰ। ਨਿਰਭਉ ਨਿਰਵੈਰ, ਮਤਲਬ ਡਰ ਵੀ ਕਿਸੇ ਚੀਜ਼ ਦਾ ਨਹੀਂ ਰੱਖਣਾ। ਡਰ ਮਤਲਬ ਨਿੱਕੀਆਂ ਨਿੱਕੀਆਂ ਗੱਲਾਂ, ਨੈਗੇਟਿਵਿਟੀ ਤੋਂ, ਨਿੰਦਿਆ ਤੋਂ, ਅਸੀਂ ਆਲੋਚਨਾ ਤੋਂ ਡਰੀ ਜਾਂਦੇ ਆ। ਫਿਰ ਨਿਰਵੈਰ, ਕੋਈ ਜੈਲਸੀ, ਕੋਈ ਵੈਰ ਵਿਰੋਧ ਨਹੀਂ ਹੈ। ਹੁਣ ਪੁਆਇੰਟ ਤੇ ਆਈਏ, ਬੁਰੇ ਦਾ ਭਲਾ ਕਰ, ਮਤਲਬ ਜਿਹਨੇ ਤੁਹਾਡਾ ਬੁਰਾ ਕੀਤਾ ਉਹਦੇ ਬਾਰੇ ਵੀ ਮਨ ਦੇ ਵਿੱਚ ਜਿਹੜਾ ਕੋਈ, ਗੁਰਬਾਣੀ ਦੀਆਂ ਤੁਕਾਂ ਨੇ ਸ਼ੇਖ ਫਰੀਦ ਜੀ ਦੀਆਂ ਲਿਖੀਆਂ ਹੋਈਆਂ, ਉਹਦੇ ਬਾਰੇ ਵੀ ਕੋਈ ਬੁਰੇ ਵਿਚਾਰ ਨਹੀਂ ਰੱਖਣੇ, ਗੁੱਸਾ ਨਹੀਂ ਮਨ 'ਚ ਰੱਖਣਾ। ਨੈਗੇਟਿਵਿਟੀ ਜਦੋਂ ਜ਼ਹਿਰ ਜਿਹੜੀ ਆ ਸਾਡੇ ਅੰਦਰ ਅਸੀਂ ਘੋਲੀ ਜਾਂਦੇ ਆ ਤਾਂ ਪੱਕਾ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਦਾ ਰੂਪ ਧਾਰਨ ਕਰਕੇ ਉਹ ਬਾਹਰ ਆਉਂਦੀ ਹੈ। ਬਹੁਤੇ ਲੋਕ ਕਹਿੰਦੇ ਹੁੰਦੇ ਆ ਕਿ ਐਵੇਂ ਮਰੀ ਜਾਂਦਾ, ਦਿਮਾਗ ਨਾਲ ਨਹੀਂ ਹੁੰਦਾ, ਇਹਦੇ ਨਾਲ ਹੁੰਦਾ, ਵਾਹ ਹੁੰਦਾ, ਜੇ ਹੁੰਦਾ। ਤਾਂ ਉਹ ਸਾਰੇ ਵੀਰ ਭੈਣਾਂ ਨੂੰ ਮੈਂ ਦੱਸ ਦੇਣਾ ਚਾਹਣਾ, ਜਿਹੜੇ ਗੁਰੂ ਘਰ 'ਚ ਜਾਂ ਧਾਰਮਿਕ ਸਮਾਗਮ ਤੇ ਜਾ ਕੇ ਮੱਥਾ ਟੇਕਦੇ ਹੋ, ਉਸ ਗ੍ਰੰਥ ਦਾ ਇੱਕ ਵਾਰੀ ਅਧਿਐਨ ਭਾਵੇਂ ਆਨਲਾਈਨ ਜਾਂ ਕਿਸੇ ਤੋਂ ਸਿੱਖਣ ਦੀ ਕੋਸ਼ਿਸ਼ ਕਰੋ। ਸੱਚੀ ਬਹੁਤ ਜ਼ਬਰਦਸਤ ਗੱਲਾਂ ਲਿਖੀਆਂ ਨੇ। ਦੇਹੀ ਰੋਗ ਨਾ ਲੱਗੀ, ਕੋਈ ਰੋਗ ਨਹੀਂ ਲੱਗਦਾ। ਇੱਥੋਂ ਈਰਖਾ, ਸਾੜੇ, ਗੁੱਸੇ ਗਿਲੇ ਖਤਮ ਕਰ ਦੋ, ਬਿਮਾਰ ਨਹੀਂ ਹੁੰਦੇ। ਪੱਲੇ ਸਭ ਕੁਝ ਪਾਏ, ਸਭ ਕੁਝ ਅਚੀਵ ਕਰ ਸਕਦੇ ਹੋ। ਲਾਅ ਆਫ ਅਟਰੈਕਸ਼ਨ, ਪੋਜ਼ਿਟਿਵਿਟੀ, ਸਭ ਕੁਝ ਮਿਲ ਜਾਂਦਾ ਹੈ। ਜ਼ਹਿਰ ਕੱਢ ਦੋ, ਵੈਰ ਵਿਰੋਧ ਕੱਢ ਦੋ। ਬੈਠੋ, ਪੰਜ ਮਿੰਟ ਦਿਓ ਆਪਦੇ ਆਪ ਨੂੰ, ਦੇਖੋ ਕਿਹਨੇ ਹੁਣ ਤੱਕ ਤੁਹਾਡਾ ਮਾੜਾ ਕੀਤਾ, ਤੁਸੀਂ ਕਿਹਦਾ ਮਾੜਾ ਕੀਤਾ, ਉਹ ਤੋਂ ਮਾਫੀ ਮੰਗੋ ਮਨ ਦੇ ਵਿੱਚ, ਜਾਂ ਕਹਿ ਕੇ ਮਾਫੀ ਮੰਗ ਲਓ, ਜਾਂ ਜੇ ਤੁਹਾਡਾ ਕੋਈ ਬੁਰਾ ਕਰਕੇ ਗਿਆ, ਤੁਹਾਨੂੰ ਪਿੰਚ ਕਰਕੇ ਗਿਆ, ਮਾਫ ਕਰ ਦਿਓ, ਕਿੱਡਾ ਬੋਝ ਲੈ ਜਾਊਗਾ। ਤਾਂ ਸਾਰੀ ਗੱਲ ਮਨ ਦੀ, ਮਨ ਦੀ ਸ਼ਾਂਤੀ ਦੀ, ਦਿਮਾਗ ਦੀ, ਇੱਛਾ ਸ਼ਕਤੀ ਦੀ ਹੈ। ਵੀਡੀਓ ਚੰਗੀ ਲੱਗੀ, ਅੱਗੇ ਵੀ ਆਪਣੇ ਮਿੱਤਰਾਂ ਨਾਲ, ਸਕੇ ਸੰਬੰਧੀਆਂ ਨਾਲ ਸ਼ੇਅਰ ਕਰਨੀ। ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫੀ ਚਾਹੁੰਦਾ, ਕਿਉਂਕਿ ਮੈਂ ਕੋਈ ਵੱਡਾ ਗਿਆਨੀ ਬੰਦਾ ਨਹੀਂ ਹਾਂ। ਜਿੰਨਾ ਕੁ ਮੈਨੂੰ ਲੱਗਿਆ ਸ਼ੇਅਰ ਕਰਨਾ ਚਾਹੀਦਾ, ਆਪਣੀ ਸਧਾਰਨ ਪੰਜਾਬੀ ਦੇ ਵਿੱਚ ਮੈਂ ਸਾਂਝਾ ਕੀਤਾ। ਧੰਨਵਾਦ।